ਬੱਗਾ ਜੀ ਮੇਰਾ ਨਾਮ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਅਸੀਂ ਰਾਮਪੁਰ ਜੀ ਕੀ ਬਸਤੀ ਰਹਿੰਦੇ।
ਕੀ ਘਟਨਾ ਹੋਈ?
ਘਟਨਾ ਹੋਇਆ, ਮੁੰਡਾ ਨਸ਼ੇ ਤੇ ਲੱਗਾ ਹੋਇਆ, ਇਹਦਾ ਦੋ ਤਿੰਨ ਸਾਲ ਹੋ ਗਏ ਨਸ਼ਾ ਕਰਦੇ ਨੂੰ। ਸੈਂਟਰ 'ਚ ਵੀ ਕਰਾਇਆ ਜਮਾਂ, ਨਹੀਂ ਨਸ਼ਾ ਉਹਨੇ ਛੱਡਿਆ, ਮਾੜੀ ਸੰਗਤ ਨਾਲ ਲਾਗੇ ਨਸ਼ਾ ਵਿਕਦਾ ਇਹਦਾ।
ਸ਼ਰੇਆਮ ਨਸ਼ਾ ਲੱਗ ਕੇ ਵਿਕਦਾ।
ਸਰੇਆਮ ਨਸ਼ਾ ਵਿਕਣ ਡਿਆ ਵਾ।
ਕਿੰਨੀ ਉਮਰ ਸੀ ਬੱਚੇ ਦੀ?
ਉਹ ਅਠਾਰਾਂ ਸਾਲ ਦੀ ਹੈ। ਆਕਾਸ਼।
ਕਿੰਨਾ ਟਾਈਮ ਹੋ ਗਿਆ ਸੀ ਨਸ਼ਾ ਕਰਦੇ?
ਹਾਂਜੀ।
ਟਾਈਮ ਕਿੰਨਾ ਹੋ ਗਿਆ ਨਸ਼ਾ ਕਰਦੇ ਨੂੰ?
ਟਾਈਮ ਹੋ ਚਲਿਆ, ਦੋ ਸਾਲ ਹੋ ਚਲੇ, ਦੋ ਤਿੰਨ ਸਾਲ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਮੇਰੇ ਦੋ ਮੁੰਡੇ ਇੱਕ ਕੁੜੀ।
ਕਿੰਨੇ ਬੱਚੇ ਤੁਹਾਡੇ? ਇਹ ਵੱਡਾ ਸੀ?
ਹਾਂਜੀ, ਦੋ ਤਿੰਨ ਡੈਥਾਂ ਹੋ ਚੁੱਕੀਆਂ ਵਾ।
ਬੰਦੇ ਕੋਲ ਲੈ ਕੇ ਆਏ, ਉਹ ਖਿਲਾਫ ਨਹੀਂ ਹੈਗਾ, ਉਹਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਪਿੰਡ ਦੇ ਕਾਰਵਾਈ ਹੋਣੀ ਚਾਹੀਦੀ ਆ।
ਮੇਰਾ ਨਾਂ ਭਾਈ ਰੀਨਾ ਆ।
ਕੀ ਘਟਨਾ ਕੀ ਹੋਈ?
ਘਟਨਾ ਭਾਈ ਏਦਾਂ ਜਿੱਦਾਂ ਤੋਤੀ ਪਿੰਡ ਸ਼ਰੇਆਮ ਨਸ਼ਾ ਵਿਕਦਾ ਆ, ਮਾਵਾਂ ਦੇ ਪੁੱਤ ਮੁੱਕਦੇ ਜਾਂਦੇ ਆ, ਠੀਕ ਨੀ? ਉਹ ਮਾਂ ਪਿਓ ਕੀ ਕਰੂ ਜਿਨ੍ਹਾਂ ਦੇ ਔਲਾਦ ਏਦਾਂ ਮੁੱਕਦੇ ਜਾਂਦੇ, ਕੋ ਏਦਾਂ ਮੁੱਕਦੇ ਜਾਂਦੇ ਕੋ। ਇਹਨਾਂ ਤੇ ਤੋਤੀ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਸ਼ੁਰੂ ਕਰਤੀ ਜਾਵੇ ਇਹਨਾਂ ਤੇ। ਇਹ ਸ਼ਰੇਆਮ ਭਾਜੀ ਨਸ਼ਾ ਵੇਚਦੇ, ਅਸੀਂ ਵੀ ਕੰਮ ਧੰਦੇ ਜਾਂਦੇ ਸੀ, ਬਹੁਤ ਮੁੰਡੇ ਉੱਥੇ ਮੁੱਕੇ ਆ ਤੋਤੀ ਨਸ਼ਾ ਖਾ ਖਾ ਕੇ, ਤੇ ਹਟਦੇ ਹੀ ਨੀ ਗੇ। ਇਹਨਾਂ ਤੇ ਬਹੁਤ ਕਾਰਵਾਈਆਂ ਹੋਈਆਂ, ਇਹ ਹਟਦੇ ਨੀ ਗੇ। ਕਈ ਪਿੰਡਾਂ 'ਚ ਤਾਂ ਮਕਾਨ ਵੀ ਢਾਈ ਜਾਂਦੇ ਆ ਵੀ ਹਟ ਗਏ ਨਸ਼ਾ ਵੇਚਣੋਂ ਹਟ ਗਏ ਆ, ਇਹ ਤਾਂ ਟਲਦੇ ਹੀ ਨੀ ਭਾਜੀ। ਉਹ ਮਾਂ ਪਿਓ ਜਿਹੜੇ ਦਿਹਾੜੀ ਦੱਪਾ ਕਰਦੇ ਉਹ ਕੀ ਕਰਨਗੇ ਜਿਨ੍ਹਾਂ ਦੇ ਮਾਂ ਪੁੱਤ ਏਦਾਂ ਮੁੱਕਦੇ ਜਾਂਦੇ ਆ? ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਭਾਜੀ।
ਹਾਂਜੀ, ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਲੱਗੀ ਹੋਈ ਸਰਕਾਰ ਆਪਣੇ ਪੱਧਰ ਤੇ ਕਾਰਵਾਈ ਕਰਨ?
ਲੱਗੀ ਤਾਂ ਹੋਈ ਭਾਜੀ, ਜੇ ਇੱਥੇ ਕਰਨਗੇ ਕਾਰਵਾਈ ਤੇ ਫੇਰ ਹੋਊਗਾ ਨਾ, ਸਾਨੂੰ ਵੀ ਪਤਾ ਲੱਗੂ ਵੀ ਇੱਥੇ ਕਾਰਵਾਈ ਕੀਤੀ ਆ, ਫੇਰ ਸਾਨੂੰ ਪਤਾ ਲੱਗੂ। ਏਦਾਂ ਸਾਨੂੰ ਕੀ ਪਤਾ ਲੱਗਾ ਵੀ ਇਹ ਕਾਰ ਲੱਗੇ ਹੋਏ ਆ ਇਹ ਕਰਨ ਕਾਰਵਾਈ। ਨਾ ਜੀ, ਇੱਥੇ ਦੁੱਗਣਾ ਲੱਗਦਾ ਜੀ, ਘਟਦਾ ਹੀ ਨਹੀਂ। ਦੋ ਆ ਇੱਕ ਮਹੀਨੇ 'ਚ ਦੋ ਮੌਤਾਂ ਹੋ ਗਈਆਂ ਵਾ।
ਹੋ ਗਿਆ ਜੀ, ਅੱਗੇ ਵੀਹ ਦਿਨ ਹੋਏ ਮੁੰਡਾ ਮੁੱਕੇ ਨੂੰ।
ਉਹਨੂੰ ਇੱਕ ਉਹ ਮੁੱਕਾ ਸੀ ਪੱਚੀ ਤਰੀਕ ਨੂੰ ਤੇ ਅੱਜ ਮੁੱਕ ਗਿਆ ਮੁੰਡਾ ਛੱਬੀ ਤਰੀਕ ਨੂੰ,
ਮਹੀਨਾ
ਮਹੀਨਾ ਹੋ ਗਿਆ। ਤੇ ਦੱਸੋ ਪਹਿਲਾਂ ਉਹ ਕੀ ਕਰਨਗੇ ਮਾਪੇ ਜਿਨ੍ਹਾਂ ਨੇ ਦਿਹਾੜੀ ਦੱਪਾ ਕਰਕੇ ਬਾਹਰੋਂ ਲਿਆਣ ਕੇ ਖਾਣਾ ਆ, ਤਾਂ ਮਾਂ ਕੀ ਕਰਨਗੇ? ਇਹਨਾਂ ਤੇ ਸਖਤ ਤੋਂ ਸਖਤ ਭਾਜੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਤੇ। ਇਹ ਸ਼ਰੇਆਮ ਭਾਜੀ ਨਸ਼ਾ ਵੇਚਦੇ ਆ। ਆ ਦੋ ਤਿੰਨ ਗਲੀ ਦੇ ਵਿੱਚ ਘਰ ਆ ਆ, ਉਹ ਸ਼ਰੇਆਮ ਵੇਚਦਾ ਵਾ। ਸਾਨੂੰ ਪਤਾ ਹੀ ਕੰਮ ਧੰਦੇ ਰੋਟੀਆਂ ਲਾਉਣ ਜਾਂਦੇ ਰਹੇ ਆ, ਇਹ ਬਹੁਤ ਨਸ਼ਾ ਵੇਚਦੇ ਆ ਉੱਥੇ, ਫੇਰ ਲੋਕ ਜਾਂਦੇ ਆ। ਇੱਕ ਤਾਂ ਮੁੰਡਾ ਸਾਡੇ ਵੇਖਦਾ ਵੇਖਦਾ ਭਾਜੀ ਮੁੱਕ ਗਿਆ ਸੀ, ਉਹਨਾਂ ਨੇ ਖਿੱਚ ਕੇ ਤੂੜੀ ਵਾਲੇ ਅੰਦਰ ਕਰ ਦਿੱਤਾ। ਪੁਲਿਸ ਕੀ ਕਰਦੀ ਆ? ਪੁਲਿਸ ਕੋਈ ਇਹਨਾਂ ਤੇ ਜਾਵੇ ਕਾਰਵਾਈ ਕਰੇ, ਪੈਸਾ ਧੇਲਾ ਲੈ ਲੈਂਦੇ ਆ ਤੇ ਵੜ ਜਾਂਦੇ ਆ ਅੰਦਰਾਂ 'ਚ ਵੀ ਚਲੋ ਠੀਕ ਆ, ਗੁਪਤ ਗੁਪਤ ਫੇਰ ਵੇਚੀ ਜਾਂਦੇ ਆ। ਇਹ ਕੀ ਮਸਲਾ ਹੋਇਆ ਭਾਜੀ ਇਹਨਾਂ ਦਾ? ਉਹ ਤੇ ਇਹਨਾਂ ਨੂੰ ਹੁਣ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਭਾਜੀ, ਸਾਡੀ ਇਹੀ ਮੰਗ ਆ ਤੁਹਾਡੇ ਗਾੜੀ ਹੱਥ ਜੋੜ ਕੇ।
ਸਰ ਜੀ, ਗੁਰਪ੍ਰੀਤ ਮੇਰਾ ਨਾਮ ਆ, ਰਾਮਪੁਰ ਜਗੀਰ ਦਾ, ਬਸਤੀ ਰਾਮਪੁਰ ਜਗੀਰ ਦਾ ਰਹਿਣ ਵਾਲਾ, ਮੈਂ ਸਰਪੰਚ, ਮੌਜੂਦਾ ਸਰਪੰਚ ਹਾਂ।
ਇਹ ਕੀ ਘਟਨਾ ਹੋਈ ਭਾਜੀ?
ਘਟਨਾ ਸਰ ਜੀ ਇੱਦਾਂ, ਰਾਤ ਦਾ ਮੁੰਡਾ ਗਿਆ ਪਿਆ ਘਰੋਂ, ਤੇ ਦਿਨੇ ਜਦੋਂ ਦੇਖਿਆ ਵਾ ਕਿਸੇ ਨੇ ਰਾਹ ਆਉਂਦੀ ਜਾਂ ਉਹਨਾਂ ਦੀ ਮੋਟਰ ਤੇ ਕਿਸੇ ਦੇ ਤੋਤੀ ਤੋਂ ਮਨਿਆਲੇ ਨੂੰ ਜਾਂਦਾ ਪਿਆ ਸੀ ਰਾਹ ਜਿਹੜਾ, ਤੇ ਉੱਥੇ ਜਾ ਕੇ ਡੈਥ ਹੋਈ ਆ। ਕਿਸੇ ਨੇ ਦੇਖਿਆ, ਫਿਰ ਜਾ ਕੇ ਸਾਨੂੰ ਪਿੰਡ ਦੀ ਖਬਰ ਆਈ।
ਦੱਸਦੇ ਕੁਝ ਦਿਨ ਪਹਿਲਾਂ ਵੀ ਕਿਸੇ ਨੌਜਵਾਨ ਦੀ।
ਹਾਂਜੀ, ਪਹਿਲੋਂ ਵੀ ਇੱਕ ਨੌਜਵਾਨ ਦੀ ਹੋਈ ਆ, ਕਿੱਦਾਂ ਕੰਡੀ ਨਾਲ ਅਹ ਸਹਿਲ ਸੀ ਉਹਦਾ ਨਾਂ, ਸਹਿਲ ਸਹਿਲ ਸੀ ਮੁੰਡਿਆਂ ਨਾਲ, ਬਾਥਰੂਮ ਦੇ ਵਿੱਚ ਬਾਥਰੂਮ ਬਾਥਰੂਮ ਦੇ ਟੀਕਾ ਲਾ ਕੇ ਉਹ ਵੀ ਇਦਾਂ ਹੀ ਡੈਥ ਹੋਈ।
ਚੌਵੀ ਤਰੀਕ ਨੂੰ ਡੈਥ ਹੋਈ ਹੋਈ।
ਤੇ ਪਹਿਲੋਂ ਉਸ ਤੋਂ ਪਹਿਲੋਂ ਸਾਬਕਾ ਸਰਪੰਚ ਦੇ ਮੁੰਡੇ ਦੀ ਡੈਥ ਹੋਈ ਇਦਾਂ।
ਭਾਜੀ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਲਾਈ ਸਰ ਜੀ, ਚਲਾਈ ਤਾਂ ਹੈ ਵਾ, ਕੋਈ ਕੰਟਰੋਲ ਵੀ ਹੈਗਾ, ਪਰ ਤੋਤੀ ਪਿੰਡ ਦੇ ਵਿੱਚ ਇੰਨਾ ਕੰਟਰੋਲ ਨਹੀਂਗਾ। ਸਾਡੇ ਨੌਜਵਾਨ ਮੁੰਡੇ ਇੱਥੋਂ ਜਾਂਦੇ, ਨਸ਼ਾ ਲੈ ਕੇ ਆਉਂਦੇ, ਉੱਥੋਂ ਸ਼ਰੇਆਮ ਮਿਲਦਾ ਪਿਆ।
ਸ਼ਰੇਆਮ ਵੇਚਦਾ ਭਾਜੀ, ਸ਼ਰੇਆਮ।
ਹਾਂਜੀ, ਅਸੀਂ ਇਹ ਕਾਰਵਾਈ ਦੀ ਮੰਗ ਕਰਦੇ ਹਾਂ ਸਰਕਾਰ ਕੋਲ ਵੀ ਆਹ ਨਸ਼ਾ ਬੰਦ ਹੋਣਾ ਚਾਹੀਦਾ ਇੱਥੋਂ। ਹਾਂਜੀ,
ਮੋਟਰਸਾਈਕਲਾਂ ਤੇ ਭਾਜੀ ਫੜਾ ਜਾਂਦੇ ਆ,
ਕਿੰਨੀ ਉਮਰ ਹੈ ਇਸ ਨੌਜਵਾਨ
ਇੱਥੇ ਸਪਲਾਈ ਵੀ ਘਰਾਂ, ਇੱਥੇ ਸਾਡੇ ਪਿੰਡ ਆਣ ਕੇ ਘਰੇ ਘਰ ਘਰ ਤੱਕ ਜਾ ਕੇ ਜਾਂਦੇ।
ਘਰਾਂ ਤੱਕ ਪਹੁੰਚਾਉਂਦੇ ਭਾਜੀ।
ਹਾਂਜੀ, ਉਮਰ ਮੁੰਡੇ ਦੀ ਉੱਨੀ ਵੀਹ ਸਾਲ ਦੇ ਲਾਗੇ ਬਣ, ਵੀਹ ਉੱਨੀ ਵੀਹ ਸਾਲ ਦੇ ਲਾਗੇ ਹੋਣੀ, ਵੀਹ ਸਾਲ।
ਮੁੰਡੇ ਦੀ ਉਮਰ ਕਿੰਨੀ ਹੈ? ਕਿੰਨੇ ਵਿਆਹਿਆ ਹੋਇਆ?
ਨਹੀਂ, ਵਿਆਹਿਆ ਨਹੀਂ ਸਾਰਾ ਜੀ, ਹਜੇ ਥੋੜੇ ਦਿਨ ਹੀ ਹੋਏ ਤੇ ਓਏ ਕਰਪੂਰ ਸੈਂਟਰ ਤੋਂ ਲੈ ਕੇ ਆਏ ਨਾ, ਇਹ ਤਿੰਨ ਚਾਰ ਦਿਨ ਹੋਏ।
ਨਸ਼ਾ ਪਹਿਲਾਂ
ਹਾਂਜੀ, ਨਸ਼ਾ ਛਡਾਊ ਕੇਂਦਰ ਵੀ ਭੇਜਿਆ ਸੀ, ਭਲਾ ਫੇਰ ਵੀ ਨਹੀਂ ਸੁਧਰਿਆ। ਫੇਰ ਤੋਤੀ ਵੇਚਦਾ ਸ਼ਰੇਆਮ ਆ, ਉੱਥੋਂ ਫਿਰ ਸਾਰੇ ਲੈ ਆਉਂਦੇ ਮੁੰਡੇ, ਪਿੰਡੋਂ ਆਉਂਦੇ ਆ ਜਾਂਦੇ।
ਕਾਰਨ ਕੀ ਸਮਝਦੇ ਹੋ ਜਿਸ ਤਰ੍ਹਾਂ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਪਈ?
ਪੁਲਿਸ ਵੀ ਹੁਣ ਕੀ ਕਰੀਏ, ਪੁਲਿਸ ਵੀ ਮੋਹਰੇ ਮੋਹਰੇ ਘਰ ਢਾਹ ਦਿੰਦੇ ਆ ਕਿੱਦਾਂ ਲੋਕਾਂ ਦੇ, ਤੇ ਪਿੱਛੇ ਅਗਲੇ ਨੂੰ ਹੁਣ ਕਾਰਵਾਈ ਆਪਾਂ ਨੂੰ ਪਤਾ ਲੱਗਦਾ ਹੀ ਆ, ਕੋਈ ਲਿਆ ਦੇ ਕੇ ਅਗਲੇ ਗਾਂਹ ਦੀ ਗਾਂਹ ਕਾਰਵਾਈ। ਹੁਣ ਪੁਲਿਸ ਵਾਲਿਆਂ ਨਾਲ ਮੁਲਾਜ਼ਮ ਨਾਲ ਗੱਲ ਹੋਈ ਹੈ, ਕਹਿੰਦੇ ਵੀ ਅਸੀਂ ਫੜਦੇ ਆ ਬੰਦੇ, ਤਿੰਨ ਚਾਰ ਬੰਦੇ ਫੜੇ ਵੀ ਆ। ਜਿਹੜੇ ਮਗਰ ਵੱਡੇ ਮਗਰਮੱਛ ਉਹਨਾਂ ਨੂੰ ਫੜਦੀ ਨਹੀਂ ਪੁਲਿਸ, ਨਿੱਕੇ ਮੋਟੇ ਜਿਹਾ ਥੋੜਾ ਬਹੁਤਾ ਵੇਚਦੇ ਜਾਂ ਕੋਈ ਖਾਣ ਵਾਲਾ, ਉਹਨਾਂ ਨੂੰ ਫੜ ਕੇ ਅੰਦਰ ਫੋਟਾ ਖਿਚਾ ਲੈਂਦੇ ਆ।
ਹੁਣ ਲੜਕੇ ਦੀ ਬੋਡੀ ਕਿੱਥੇ?
ਲੜਕੇ ਦੀ ਬੋਡੀ ਸਿਵਲ ਹਸਪੀਟਲ ਆਏ।
ਪੁਲਿਸ ਲੈ ਕੇ ਗਈ?
ਹਾਂਜੀ, ਪੁਲਿਸ ਲੈ ਕੇ ਗਈ।
ਪਹੁੰਚੀ ਸੀ ਮੌਕੇ- ਮੌਕੇ ਤੇ ਪੁਲਿਸ?
ਹਾਂ ਹਾਂਜੀ, ਮੌਕੇ ਤੇ ਪਹੁੰਚੀ ਸੀ ਪੁਲਿਸ ਜੀ।
ਉਹਨਾਂ ਨੇ ਚੱਕੀ ਪਹਿਲਾਂ ਜੀ।
ਉਹਨਾਂ ਨੇ ਚੱਕ ਕੇ ਸਾਡੇ ਪਿੰਡ ਦਾ ਮੁੰਡਾ ਨੌਜਵਾਨ, ਉਹਦੀ ਗੱਡੀ ਉਹਦੀ ਲੈ ਗਏ ਨਾਲ। ਹਾਂਜੀ, ਮੰਗ ਇਹ ਕਰਦੇ ਵੀ ਨਸ਼ਾ ਸਾਨੂੰ ਤੋਤੀ ਲਾਗੇ ਪਿੰਡ ਜਾਂ ਤੋਤੀ ਇੱਦਾਂ ਬਰਬਾਦ ਹੋ ਜਾਣਾ ਸਾਰੇ, ਸਾਡੇ ਤੋਂ ਇਹ ਚ- ਚਾਰ ਪੰਜ ਮੌਤਾਂ ਹੋ ਗਈਆਂ ਇੱਦਾਂ ਹੀ, ਵੀ ਬੰਦ ਹੋਣਾ ਚਾਹੀਦਾ ਨਸ਼ਾ।
ਮੰਗ ਕੀ ਕਰਦੇ ਹੋ? ਕਿਸੇ ਹੱਦ ਤੱਕ ਤੁਸੀਂ ਸੰਤੁਸ਼ਟ ਹੋ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ?
ਹਾਂਜੀ, ਜਿੱਦਾਂ ਕਿ ਸਾਡੇ ਤੋਤੀ ਬੰਦ ਹੋਊਗਾ ਨਸ਼ਾ, ਫਿਰ ਅਸੀਂ ਸੰਤੁਸ਼ਟ ਹੋਵਾਂਗੇ।
ਸੰਤੁਸ਼ਟ ਭਾਜੀ ਇੱਥੋਂ ਬੰਦ ਹੋਊਗਾ।
ਹੁਣ ਖਬਰਾਂ ਦੇ ਅਖਬਾਰਾਂ ਦੇ ਵਿੱਚ ਬੜਾ ਕੁਝ ਦੱਸਦੇ ਆ ਵੀ ਇੱਥੋਂ ਹੀ ਬੰਦ ਹੋ ਗਿਆ ਇੱਦਾਂ। ਹੁਣ ਸਾਨੂੰ ਪਤਾ ਲੱਗ ਗਿਆ ਸਾਡੇ ਇੰਨਾ ਕੁਝ ਵਿਕਦਾ ਵਾ ਨਸ਼ਾ, ਕਿ ਸਾਡੇ ਇੱਥੇ ਨੌਜਵਾਨ ਤਾਂ ਸਾਰੇ ਮੁੰਡੇ ਜਿਹੜੇ ਕੁਛ ਕੋਈ ਵੀ ਨਹੀਂ ਠੱਲ ਪਈ ਨਹੀਂ ਇੱਥੇ ਨਸ਼ੇ ਦੀ।
ਤੁਸੀਂ ਕਿਸੇ ਤਰ੍ਹਾਂ ਕੋਈ ਸੰਪਰਕ ਨਹੀਂ ਕੀਤਾ ਪੁਲਿਸ ਨਾਲ ਜਾਂ ਸਰਕਾਰ ਨਾਲ ਵੀ ਇਹ ਤਾਂ ਵਿਕਣ ਡਿਆ ਵਾ?
ਪੁਲਿਸ ਨਾਲ ਕੀਤਾ ਵਾ, ਪੁਲਿਸ ਵਾਲੇ ਕਹਿੰਦੇ ਅਸੀਂ ਚੱਕੇ ਪਰਚੇ ਕੀਤੇ ਆ ਬੰਦਿਆਂ ਨੇ, ਫਿਰ ਵਿਕਦਾ ਫਿਰ ਵੀ ਉਹਨਾਂ ਹੀ ਆ। ਪਰਚੇ ਕੀਤੇ ਹੋਊਗੇ ਆਪਾਂ ਮੰਨਦੇ ਆ, ਪਰ ਪਰਚੇ ਵੀ ਜਿਹੜੇ ਵੇਚਦੇ ਜਾਂ ਉਹਨਾਂ ਦਾ ਪਰਚਾ ਕੀਤਾ ਗਾ, ਉਹਨਾਂ ਦੇ ਮੁੰਡੇ ਦੂਜਾ ਲੱਗ ਪੈਂਦਾ, ਭਰਾ ਲੱਗ ਜਾਂਦਾ, ਕੋਈ ਹੋਰ ਲੱਗ ਜਾਂਦਾ।
ਹਾਂਜੀ, ਮੈਂ ਭਾਜੀ, ਮੇਰਾ ਨਾਮ ਕੁਲਵਿੰਦਰ ਸਿੰਘ ਆ ਭਾਜੀ, ਮੈਂ ਬਸਤੀ ਰਾਮਪੁਰ ਜਗੀਰ ਤੋਂ ਰਹਿਣ ਵਾਲਾ ਭਾਜੀ।
ਕੀ ਘਟਨਾ ਹੋਈ ਹੈ ਤੁਹਾਡੀ?
ਇਹ ਭਾਜੀ ਮੈਂ ਵੀ ਕੁਛ ਟਾਈਮ ਤੋਂ ਨਸ਼ਾ ਕਰਦਾ ਸੀਗਾ ਜਿੱਦਾਂ, ਤੇ ਮੁੰਡਾ ਆ ਜਿਹੜਾ ਨਸ਼ਾ ਹੁਣ ਜਿਹਦੀ ਡੈਥ ਹੋਈ ਆ, ਇਹ ਵੀ ਮੇਰੇ ਨਾਲ ਪਹਿਲਾਂ ਜਾਂਦਾ ਹੁੰਦਾ ਸੀਗਾ ਜੀ, ਠੀਕ ਹੈ ਜੀ। ਤੇ ਮੈਂ ਤਾਂ ਮੈਨੂੰ ਤਕਰੀਬਨ ਸਾਲ ਹੋ ਗਿਆ ਤਕਰੀਬਨ ਮੈਂ ਹਟਿਆ ਪਿਆ ਵਾਂ ਜੀ ਨਸ਼ੇ ਤੋਂ ਜੀ। ਇਹ ਜਿੱਥੋਂ ਲੈਂਦੇ ਹੈਗੇ ਜਿੱਦਾਂ ਅਸੀਂ ਪਹਿਲਾਂ ਇਹਨੇ ਉੱਥੇ ਹੁਣ ਲਿਆ ਵਾ ਜਿੱਦਾਂ ਨਸ਼ਾ ਜੀ, ਇਹ ਤੋਤੀ ਪਿੰਡ ਤੋਂ ਨਸ਼ਾ ਲਿਆ ਜੀ ਇਹਨੇ, ਤੋਤੀ ਪਿੰਡ ਤੋਂ ਨਸ਼ਾ ਲਿਆ।
ਕਿਹੜੇ ਪਿੰਡ ਤੋਂ?
ਉੱਥੋਂ ਨਸ਼ਾ ਲੈ ਕੇ ਜੀ ਥੋੜ੍ਹਾ ਜਿਹਾ ਅੱਗੇ ਜਾ ਕੇ ਜਾਣੀ ਕਿ ਇਹ ਮੁੰਡੇ ਦੀ ਡੈਥ ਹੋ ਗਈ ਆ ਜੀ। ਹਾਂਜੀ, ਉਹਨਾਂ ਦੇ ਘਰੋਂ ਲੈ ਕੇ ਲੈ ਕੇ ਲਾ ਕੇ ਉੱਥੋਂ ਨਿਕਲਿਆ ਵਾ ਇਹ, ਤੇ ਗਾੜੀ ਥੋੜ੍ਹਾ ਅੱਗੇ ਜਾ ਕੇ ਇਹਦੀ ਮੁੰਡੇ ਦੀ ਡੈਥ ਹੋ ਗਈ ਆ ਜੀ।
ਸਰਕਾਰ ਇੰਨਾ ਉਪਰਾਲਾ ਕਰ ਰਹੀ ਹੈ ਨਸ਼ੇ ਦੇ ਤਹਿਤ ਜਿਹੜਾ ਇਹਨਾਂ ਨੇ ਇੱਕ ਆਪਰੇਸ਼ਨ ਕਰਨ ਦੇ ਆ, ਤੇ ਉਹ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਜੀ, ਸਰਕਾਰ ਤਾਂ ਕੁਛ ਨਹੀਂ ਕਰ ਰਹੀ ਜੀ। ਸਰਕਾਰ ਨਸ਼ਾ ਤਾਂ ਫੇਰ ਉੱਦੇ ਵਿਕਣ ਡਿਆ ਜੀ,
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਾ, ਕਈ ਜਾਂਦੇ ਲੋਕਾਂ ਦੇ ਮਕਾਨ ਢਾਏ ਜਾ ਰਹੇ ਆ।
ਸ਼ਰੇਆਮ ਵਿਕਣ ਡਿਆ ਜੀ।
ਨਸ਼ਾ ਸ਼ਰੇਆਮ ਵਿਕਣ ਡਿਆ ਜੀ। ਨਸ਼ਾ ਤਾਂ ਬੰਦ ਹੋਇਆ ਹੀ ਨਹੀਂਗਾ ਜੀ ਨਸ਼ਾ।
ਉਸ ਮੁਹਿੰਮ ਨਾਲ ਕੋਈ ਫਰਕ ਨਹੀਂ ਪਿਆ।
ਨਹੀਂ ਜੀ, ਕੋਈ ਕੋਈ ਫਰਕ ਨਹੀਂ ਪਿਆ, ਨਸ਼ਾ ਤਾਂ ਵਿਕਣ ਡਿਆ, ਸ਼ਰੇਆਮ ਵਿਕਣ ਡਿਆ।
ਘਰ
ਆ ਪਿੱਛੇ ਜੇ ਵੀਹ ਦਿਨ ਹੋਏ ਆ ਮੁੰਡੇ ਦੀ ਪਿੱਛੇ ਜੇ ਵੀ ਡੈਥ ਹੋਈ ਆ, ਉਹਨੇ ਵੀ ਉੱਥੋਂ ਹੀ ਲਿਆ ਸੀ ਸਮਾਨ ਜੀ, ਉਹ ਵੀ ਉਹਦੀ ਵੀ ਉੱਥੇ ਡੈਥ ਹੋਈ ਆ, ਸਮਾਨ ਲਿਆ।
ਉਹ ਕਿਹੜੇ ਪਿੰਡ ਦਾ ਨੌਜਵਾਨ?
ਉਹ ਵੀ ਇੱਥੇ ਹੀ ਇਸੇ ਪਿੰਡ ਦਾ ਹੈਗਾ ਜੀ, ਸਾਹਿਲ ਸਾਹਿਲ ਨਾਂ ਸੀਗਾ ਜੀ ਉਹਦਾ। ਹਾਂਜੀ,
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਜੀ ਉਹ ਇਹੀ ਕਰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਨੂੰ ਫੜਿਆ ਜਾਵੇ ਜੀ, ਠੀਕ ਹੈ ਜੀ, ਇਹ ਬੰਦ ਹੋਣਾ ਚਾਹੀਦਾ ਵਾ ਜੀ।
ਬੰਦ ਹੋਣਾ ਚਾਹੀਦਾ ਇਹ।
ਹਾਂਜੀ, ਮੌਤਾਂ ਹੋ ਰਹੀਆਂ, ਵੀਹ ਦਿਨ ਨਹੀਂ ਹੋਏਗਾ ਜੀ ਪਿੱਛੇ।
ਇਸ ਹਿਸਾਬ ਨਾਲ ਮੌਤਾਂ ਬਹੁਤ ਜ਼ਿਆਦੀਆਂ ਹੋ ਰਹੀਆਂ। ਅੱਧੇ ਸਾਡੇ ਪਿੰਡ।
ਹਾਂ, ਚੌਂਕੀ ਇੰਚਾਰਜ ਦੱਲਾ ਗੱਲ ਕਰ ਰਿਹਾ। ਇਹ ਆਕਾਸ਼ ਪੁੱਤਰ ਬੱਗਾ ਸਿੰਘ ਦੀ ਇੱਕ ਡੈੱਡ ਬੋਡੀ ਮਿਲੀ ਹੈ, ਜੋ ਕਿ ਨਸ਼ਾ ਛੁਡਾਊ ਕੇਂਦਰ ਪਹਿਲਾਂ ਵੀ ਦਾਖਲ ਰਿਹਾ ਵਾ, ਜੋ ਨਸ਼ੇ ਕਰਨ ਦਾ ਆਦੀ ਸੀਗਾ, ਜੋ ਕੰਮ ਕਾਰ ਕਰਦਾ ਪਿਆ, ਨਸ਼ਾ ਛੱਡ ਚੁੱਕਾ ਸੀਗਾ, ਲੇਕਿਨ ਹੁਣ ਇਹ ਪੋਸਟਮਾਰਟਮ ਤੋਂ ਬਾਅਦ ਹੀ ਦੱਸ ਸਕਦੇ ਆਪਾਂ ਨਸ਼ਾ ਕੀਤਾ ਜਾਂ ਨਹੀਂ ਕੀਤਾ ਉਹਨੇ।
ਸਰ, ਉਹ ਕਹਿੰਦੇ ਆ ਕਿ ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਲੱਗਿਆ ਹੋਇਆ, ਪਿੰਡ ਵਾਸੀਆਂ ਦਾ ਕਹਿਣਾ ਸੀਗਾ ਕਿ ਪ੍ਰੋਪਰ ਜਿਹੜੇ ਬੰਦੇ ਆ ਜਿਹੜੇ ਅੱਗੇ ਵਾਲੇ ਫੜੇ ਜਾਂਦੇ ਆ, ਪਿੱਛੇ ਵਾਲੇ ਫਿਰ ਬਚ ਜਾਂਦੇ ਆ।
ਨਹੀਂ, ਦੇਖੋ, ਜਿਹੜਾ ਸ਼ਿਕਾਇਤ ਮਿਲਦੀ ਸਾਨੂੰ ਉਹ ਤੇ ਪ੍ਰੋਪਰ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਕੀਤੀ? ਉਹ ਬੰਦੇ ਦਾ ਨਾਮ ਲੈਂਦੇ ਪਏ ਸੀ ਕਿ
ਨਹੀਂ, ਅਜੇ ਤਾਂ ਫਿਲਹਾਲ ਤਾਂ ਆਪਾਂ ਪੋਸਟਮਾਰਟਮ ਕਰਾ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਜਿਹਦੇ ਨਾਂ ਲੈਣਗੇ ਉਹਦੇ ਕਾਰਵਾਈ ਕੀਤੀ ਜਾਏਗੀ।